ਨਾਨਕ ਸੋਮੋ ਯੂਨੀਅਨ ਦੀ ਇੱਕ ਚੋਣ ਹੋਈ, ਜਿਸ ਵਿੱਚ ਸੋਮੋ ਯੂਨੀਅਨ ਦੇ ਕਈ ਡਰਾਈਵਰਾਂ ਨੇ ਭਾਗ ਲਿਆ। ਇਸ ਮੌਕੇ ਤੇ ਸਰਬਸੰਮਤੀ ਨਾਲ ਚੁਣੇ ਗਏ ਰੁਪਿੰਦਰ ਸ਼ਰਮਾ ਦਾ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਯੂਨੀਅਨ ਦੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਅੱਜ ਦੇ ਟਾਈਮ ਵਿੱਚ ਰੋਜੀ ਰੋਟੀ ਕਮਾਉਣਾ ਬਹੁਤ ਔਖਾ ਹੈ, ਕਿਉਂਕਿ ਬਾਹਰੋਂ ਆ ਕੇ ਗੱਡੀਆਂ ਸਵਾਰੀਆਂ ਚੁੱਕਦੀਆਂ ਹਨ, ਪਰ ਅਸੀਂ ਇੰਜ ਨਹੀਂ ਹੋਣ ਦੇਣਾ, ਕਿਉਂਕਿ ਅਸੀਂ ਸਾਡੇ ਸੋਮੋ ਵੀ ਟੈਕਸੀ ਯੂਨੀਅਨ ਦੇ ਜੋ ਆਗੂ ਹਨ, ਉਹਨਾਂ ਨੇ ਆਪਣੀਆਂ ਗੱਡੀਆਂ ਨੂੰ ਬੈਂਕ ਲੋਨਾਂ ਤੇ ਚੁੱਕਿਆ, ਜਿਸ ਕਾਰਨ ਸਾਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਸਾਰੇ ਹੀ ਅ, ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਧੂਰੀ ਦੀ ਸੋਮੋ ਟੈਕਸੀ ਯੂਨੀਅਨ ਆ, ਜੋ ਕਿ ਬਹੁਤ ਪੁਰਾਣੀ ਯੂਨੀਅਨ ਆ ਸਾਡੀ ਧੂਰੀ ਦੀ, ਜੋ ਕਿ ਕਮਰਸ਼ੀਅਲ ਗੱਡੀਆਂ ਦੀ ਯੂਨੀਅਨ ਆ, ਜਿਹਦੇ ਵਿੱਚ ਪਰਮਿਟ ਵਾਲੀਆਂ ਗੱਡੀਆਂ ਨੇ ਸਾਰੀਆਂ ਹੀ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਯੂਨੀਅਨ ਦੇ ਪੁਰਾਣੇ ਪ੍ਰੈਜ਼ੀਡੈਂਟ ਸ ਨਾਥੀ ਪ੍ਰਧਾਨ ਜੀ ਤੇ ਪ੍ਰਕਾਸ਼ ਪ੍ਰਧਾਨ ਜੀ, ਇਹ ਵੀ ਇਸ ਯੂਨੀਅਨ ਦੇ ਵਿੱਚ ਆਏ ਹੋਏ ਨੇ, ਕਿਉਂਕਿ ਅੱਜ ਅਸੀਂ ਸਾਡੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਆ, ਜਿਸ ਦੇ ਵਿੱਚ ਰੁਪਿੰਦਰ ਕੁਮਾਰ ਉਰਫ ਸੋਨੀ ਸ਼ਰਮਾ ਨੂੰ ਸਾਰੇ ਹੀ ਯੂਨੀਅਨ ਦੇ ਮੈਂਬਰਾਂ ਦੀ ਸਹਿਮਤੀ ਦੇ ਨਾਲ ਤੇ ਸਾਡੇ ਪੁਰਾਣੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਸੀ, ਉਹਨਾਂ ਦੀ ਸਹਿਮਤੀ ਦੇ ਨਾਲ ਅੱਜ ਇਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਹੈ। ਸੋ ਅਸੀਂ ਆਪਣੇ ਵੱਲੋਂ, ਮੈਂ ਆਜ਼ਾਦ ਟੈਕਸੀ ਯੂਨੀਅਨ ਆਜ਼ਾਦ ਟੈਕਸੀ ਯੂਨੀਅਨ ਜਿਹੜਾ ਸੰਗਰੂਰ ਦਾ ਐਕਸ ਪ੍ਰੈਜ਼ੀਡੈਂਟ ਆ, ਉਹਦੇ ਹੋਣ ਦੇ ਨਾਤੇ ਮੈਂ ਪੂਰਾ ਵਿਸ਼ਵਾਸ ਦਿਵਾਉਣਾ ਕਿ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਵੀ ਸਾਡੀ ਧੂਰੀ ਦੀ ਇਸ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਅਤੇ ਆਸ ਕਰਦੇ ਹਾਂ ਕਿ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਸੋਨੀ ਸ਼ਰਮਾ ਜੀ ਸਾਡੇ ਹੱਕਾਂ ਲਈ ਲੜਨਗੇ। ਇਸ ਲਈ ਅਸੀਂ ਸਾਰੇ ਹੀ ਮੈਂਬਰ ਸਾਹਿਬਾਨ, ਸਾਰੇ ਹੀ ਪੁਰਾਣੇ ਪ੍ਰਧਾਨ ਸਾਹਿਬਾਨ ਸੋਨੀ ਪ੍ਰਧਾਨ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਅਤੇ ਸਾਰੇ ਹੀ ਜਿੰਨੇ ਵੀ ਯੂਨੀਅਨ ਦੇ ਸਾਡੇ ਮੈਂਬਰ ਇੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ।
ਮੈਂ ਜੀ, ਸਮੱਸਿਆ ਕਿਹੜੀਆਂ ਜ਼ਿਆਦਾਤਰ ਆਉਂਦੀਆਂ ਟੈਕਸੀ ਸਟੈਂਡ ਵਾਲਿਆਂ ਨੂੰ?
ਸਮੱਸਿਆ ਸਾਡੀਆਂ ਜਿਹੜੀਆਂ ਟੈਕਸੀ ਲਾਈਨ ਦੀਆਂ ਸਮੱਸਿਆ ਨੇ, ਉਹ ਚਾਹੇ ਸਰਕਾਰਾਂ ਇੱਥੇ ਚੇਂਜ ਹੋ ਗਈਆਂ, ਪਰ ਸਾਡੀਆਂ ਸਮੱਸਿਆ ਉਵੇਂ ਹੀ ਖੜੀਆਂ ਨੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਹਰ ਪਾਸੇ ਜਿਹੜਾ ਹੜ੍ਹ ਪੀੜਤ ਪਰਿਵਾਰ ਹੋਏ ਹੋਏ ਆ, ਪਾਣੀ ਆ ਰਿਹਾ ਹੈ, ਉਹਦੇ ਨਾਲ ਜਿਹੜਾ ਪਹਾੜੀ ਦਾ ਕੰਮ ਸੀ ਉਹ ਵੀ ਸਾਡਾ ਰੁਕ ਗਿਆ ਤੇ ਸਾਡਾ ਦਿੱਲੀ ਦਾ ਕੰਮ ਵੀ ਰੁਕ ਗਿਆ। ਪਰ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਸਾਡੇ ਟੈਕਸੀ ਆਪਰੇਟਰ ਵੀਰਾਂ ਦੇ ਲਈ ਨਾ ਤਾਂ ਕੋਈ ਟੈਕਸ ਦੇ ਵਿੱਚ ਛੋਟ ਕੀਤੀ ਗਈ ਆ ਅਤੇ ਨਾ ਹੀ ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਰਾਹਤ ਜਿਹੜਾ ਪੈਕੇਜ ਆ ਦਿੱਤਾ ਗਿਆ। ਸਾਡੀਆਂ ਜਿਹੜੀਆਂ ਕਿਸ਼ਤਾਂ ਨੇ, ਤਿੰਨ ਮਹੀਨਿਆਂ ਤੋਂ ਸਾਡੀਆਂ ਗੱਡੀਆਂ ਨੇ ਜਿਹੜੀਆਂ ਉਹ ਘਰ ਖੜੀਆਂ ਨੇ। ਅਸੀਂ ਵਿਆਜ ਦੇ ਉੱਤੇ ਪੈਸੇ ਫੜ ਕੇ ਉਹ ਕਿਸ਼ਤਾਂ ਭਰ ਰਹੇ ਹਾਂਗੇ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰਦੇ ਹੋ, ਉੱਥੇ ਜਿਹੜੇ ਟੈਕਸ ਪੇਅਰ ਨੇ, ਟੈਕਸੀ ਚਲਾਉਣ ਵਾਲੇ, ਪੀਲੀ ਪਲੇਟ ਵਾਲੇ, ਪੀਵੀ ਜ਼ੀਰੋ ਵਨ ਗਰੁੱਪ ਵਾਲੇ ਆ, ਉਹਨਾਂ ਦੀ ਵੀ ਕਿਤੇ ਨਾ ਕਿਤੇ ਬਾਂਹ ਸਰਕਾਰ ਨੂੰ ਫੜਨੀ ਚਾਹੀਦੀ ਆ। ਸੋ ਸਾਡੀਆਂ ਇਹ ਮੇਨ ਮੰਗਾਂ ਨੇ ਜੀ ਵੀ ਸਾਡੇ ਵੱਲ ਵੀ ਪ੍ਰਸ਼ਾਸਨ ਨੂੰ, ਗੌਰਮੈਂਟ ਨੂੰ ਗੌਰ ਕਰਨੀ ਚਾਹੀਦੀ ਆ। ਸਾਡੀਆਂ ਜਿਹੜੀਆਂ ਕਿਸ਼ਤਾਂ ਨੇ, ਤਿੰਨ ਤਿੰਨ ਕਿਸ਼ਤਾਂ ਸਾਡੀਆਂ ਬਿਨਾਂ ਵਿਆਜ ਤੋਂ ਅੱਗੇ ਕਰਨੀਆਂ ਚਾਹੀਦੀਆਂ ਨੇ ਅਤੇ ਸਾਨੂੰ ਟੈਕਸ ਦੇ ਵਿੱਚ ਵੀ ਰਿਲੀਫ ਦੇਣੀ ਚਾਹੀਦੀ ਹੈ।
ਮੈਂ ਸਾਰੇ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜਿਹੜੀ ਇਹ ਚੋਣ ਹੋਈ ਹੈ, ਸਰਬਸੰਮਤੀ ਨਾਲ ਹੋਈ ਹੈ। ਮੈਂ ਪ੍ਰਧਾਨਾਂ ਨੂੰ ਤੇ ਪੂਰੀ ਸੋਮੋ ਟੈਕਸੀ ਸਟੈਂਡ ਨੂੰ ਪੂਰੀ ਮੁ- ਆਪਣੇ ਤਹਿ ਦਿਲੋਂ ਮੁਬਾਰਕਾਂ ਦਿੰਦਾ। ਇਹਨਾਂ ਦਾ ਅਸੀਂ ਹਰ ਟਾਈਮ ਸਹਿਯੋਗ ਕਰਾਂਗੇ। ਜੋ ਵੀ ਇਹਨਾਂ ਨੂੰ ਸਾਡੇ ਤੱਕ ਕੋਈ ਜ਼ਰੂਰਤ ਪਊਗੀ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਵੀਰੇ ਮੈਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਵੀਰੇ ਮੈਂ ਸਾਰੇ ਹੀ ਧੂਰੀ ਦੇ ਪਹੁੰਚੇ ਹੋਏ ਟੈਕਸੀ ਆਪਰੇਟਰ ਮੇਰੇ ਵੀਰ ਵੱਖਰੇ ਵੱਖਰੇ ਸਟੈਂਡਾਂ ਤੋਂ ਆਏ ਨੇ, ਵੱਖਰੇ ਵੱਖਰੇ ਦਫ਼ਤਰਾਂ ਤੋਂ ਆਏ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਵੀਰੇ ਮੈਨੂੰ ਪ੍ਰਧਾਨਗੀ ਲਈ ਨਿਯੁਕਤ ਕੀਤਾ, ਮੈਨੂੰ ਨਿਮਾਣੇ ਨੂੰ ਮਾਣ ਬਖਸ਼ਿਆ। ਬਾਕੀ ਜੋ ਇਹਨਾਂ ਦੀਆਂ ਆਸਾਂ ਨੇ ਵੀਰੇ, ਉਹਨਾਂ ਤੇ ਖਰਾ ਉਤਰੂੰਗਾ। ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੀ ਆ, ਇਹ ਪੁਲ ਦਾ ਸਾਡਾ ਬਹੁਤ ਪੁਰਾਣੀ ਯੂਨੀਅਨ ਆ, ਪ੍ਰਧਾਨ ਪੰਮੇ ਨੇ ਦੱਸਿਆ ਹੀ ਹੈ। ਕੁਝ ਸ਼ਰਾਰਤੀ ਅਨਸਰਾਂ ਨੇ ਸਾਡਾ ਇਹ ਫੱਟਾ ਇੱਥੋਂ ਚੱਕਤਾ ਸੀ। ਇਹ ਦਸ ਕੁ ਦਿਨਾਂ ਤੋਂ ਅਸੀਂ ਦੁਬਾਰੇ ਇੱਥੇ ਫੱਟਾ ਲਾਇਆ ਜੀ, ਆਪ ਸਫਾਈ ਕਰੀ ਆ, ਉਹਦੇ ਕਰਕੇ ਹੀ ਉਰੇ ਅਸੀਂ ਕਮੇਟੀ ਬਣਾਈ ਆ।
ਜੋ ਇਹਨਾਂ ਦੇ ਸੋਮੋ ਯੂਨੀਅਨ ਦੀਆਂ ਮੰਗਾਂ ਨੇ, ਸਰਕਾਰ ਤੱਕ ਕਿਸ ਤਰ੍ਹਾਂ ਪਹੁੰਚਦੀਆਂ ਕਰੋਗੇ?
ਦੇਖੋ ਜੀ, ਜਿੱਦਾਂ ਤੁਹਾਨੂੰ ਪਤਾ ਸੀਐਮ ਸਿਟੀ ਆ, ਸਾਡੇ ਐਮਐਲਏ ਸਾਹਿਬ ਵੀ ਨੇ, ਸ੍ਰੀ ਭਗਵੰਤ ਮਾਨ ਸਾਹਿਬ ਜੀ, ਉਹਨਾਂ ਦੇ ਦਫ਼ਤਰ 'ਚ ਵੀਰੇ ਅਸੀਂ ਮੰਗ ਪੱਤਰ ਪਹਿਲਾਂ ਵੀ ਦਿੱਤਾ, ਹੁਣ ਵੀ ਦੇਵਾਂਗੇ। ਜਿੱਦਾਂ ਪੰਮੇ ਬਾਈ ਨੇ ਦੱਸਿਆ ਹੀ ਆ ਵੀ ਹੜ੍ਹ ਪੀੜਤ ਕਰਕੇ ਸਾਡਾ ਬਹੁਤ ਨੁਕਸਾਨ ਹੈ, ਕੋਈ ਸਾਨੂੰ ਸਵਾਰੀ ਨਹੀਂ ਮਿਲਦੀ। ਆਹ ਖੜੀਆਂ ਨੇ ਵੀਰੇ ਕਮਰਸ਼ੀਅਲ ਗੱਡੀਆਂ, ਸਾਰਿਆਂ ਦੇ ਟੈਕਸ ਨੇ, tax to tax date to date ਜਾ ਰਹੇ ਨੇ, ਕਿਸ਼ਤ ਡੇਟ ਟੂ ਡੇਟ ਹੈ, ਪਰ ਸਾਡਾ ਕੰਮ ਨਹੀਂ ਚੱਲ ਰਿਹਾ, ਪੱਲਿਓਂ ਖਰਚ ਕਰ ਰਹੇ ਹਾਂ ਵੀਰੇ। ਉਹਨਾਂ ਨੂੰ ਬੇਨਤੀ ਕਰਾਂ ਕਿ ਸਰਕਾਰ ਨੂੰ ਵੀ ਸਾਡੇ ਟੈਕਸੀ ਆਪਰੇਟਰਾਂ ਬਾਰੇ ਵੀ ਕੁਝ ਸੋਚਿਆ ਜਾਵੇ। ਧੰਨਵਾਦ।